ਹਾਂਜੀ ਕਿਸਾਨ ਵੀਰੋ, ਸਵਾਗਤ ਹੈ ਤੁਹਾਡਾ ਆਪਣੇ YouTube channel Bawa dairy farm ਦੇ ਉੱਤੇ ਜੀ। ਅੱਜ ਦੀ ਵੀਡੀਓ ਵਿੱਚ ਆਪਾਂ ਤਿੰਨ ਨਗ ਸੇਲ ਲਈ ਲੈ ਕੇ ਆਏ ਆਂਗੇ। ਉਹਨਾਂ ਵਿੱਚੋਂ ਇੱਕ ਤਾਂ ਬਾਈ ਕੋਲੇ ਤੋਕੜ ਗੱਬਣ ਚੈੱਕ ਪਾਸ ਵੈੜ ਆ ਤੇ ਦੋ ਆ ਗਈਆਂ ਟੌਪ ਦੀਆਂ ਬਾਈ ਹੀਫਰ ਵੱਛੀਆਂ। ਇੱਕ ਤਾਂ ਆ ਗਿਆ HF ਦਾ ਨਗੀਨਾ ਤੇ ਇੱਕ ਆ ਗਿਆ ਜਰਸੀ ਦਾ। ਤੇ ਜਿਹੜੀ ਬਾਈ ਆਪਾਂ ਵੀਡੀਓ ਬਣਾ ਰਹੇ ਆ, ਫਾਰਮ 'ਚ ਵੀਡੀਓ ਬਣਾ ਰਹੇ ਆ, ਤੇ ਜੇ ਕਿਸੇ ਵੀਰ ਨੇ ਹਾਲੇ ਤੱਕ ਆਪਣਾ ਚੈਨਲ ਸਬਸਕ੍ਰਾਈਬ ਨਹੀਂ ਕੀਤਾ, ਬੇਨਤੀ ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰ ਲਓ, ਨਾਲ ਹੀ ਲੱਗਿਆ ਘੰਟੀ ਦਾ ਬਟਨ ਪ੍ਰੈਸ ਕਰ ਲਓ ਤਾਂ ਕਿ ਹਰ ਇੱਕ ਆਉਣ ਵਾਲੀ ਨਵੀਂ ਤੋਂ ਨਵੀਂ ਵੀਡੀਓ ਨੋਟੀਫਿਕੇਸ਼ਨ ਸਭ ਤੋਂ ਪਹਿਲਾਂ ਤੁਹਾਡੇ ਤੱਕ ਪਹੁੰਚ ਸਕੇ। ਤੇ ਆਜੋ ਆਪਾਂ ਕਰਦੇ ਹਾਂ ਬਾਈ ਜੀ ਨਾਲ ਗੱਲਬਾਤ। ਹਾਂਜੀ ਬਾਈ, ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਬਾਈ।
ਹੋਰ ਠੀਕ ਹੋ ਬਾਈ?
ਹਾਂਜੀ ਹਾਂਜੀ, ਵਧੀਆ।
ਕਿਵੇਂ ਚੱਲਦਾ ਕੰਮ ਕਾਰ?
ਕੰਮ ਕਾਰ ਬਹੁਤ ਵਧੀਆ।
ਠੀਕ ਆ। ਨਾਮ ਤੇ ਬਾਈ ਆਪਣਾ ਐਡਰੈਸ ਬੋਲ ਦਿਓ।
ਨਾਮ ਤਨਵੀਰ ਸਿੰਘ, ਪਿੰਡ ਥਰਾਜ, ਜ਼ਿਲ੍ਹਾ ਮੋਗਾ, ਤਹਿਸੀਲ ਬਾਘਾ ਪੁਰਾਣਾ।
ਨੇੜੇ ਪਿੰਡ ਬਾਈ?
ਨੇੜੇ ਪਿੰਡ ਭਗਤਾ ਭਾਈ ਰਹਿੰਦੇ, ਸੋਹਣ ਅੰਦਰ ਰਹਿੰਦੇ।
ਠੀਕ ਹੈ ਬਾਈ। ਤੇ ਬਾਈ ਫਿਰ ਦੋ ਤਾਂ ਮੈਂ ਕਹਿਣਾ ਨਗੀਨੇ ਹੀ ਆ ਗਏ ਹਨਾ?
ਜਮਾ ਟੌਪ ਦੇ ਬਈ, ਫਾਰਮ ਚੋਂ ਨਗੀਨੇ ਲੈ ਕੇ।
ਠੀਕ ਹੈ ਬਾਈ, ਜਮਾ ਡਾਇਮੰਡ ਪੀਸ ਆ ਗਏ। ਤੇ ਬਾਈ ਮੈਨੂੰ ਐ ਦੱਸੋ ਵੀ ਆਪਾਂ ਸ਼ੁਰੂ ਕਿਹੜੇ ਤੋਂ ਕਰ ਦਈਏ?
ਇਧਰੋਂ ਜਰਸੀ ਦੀ ਕਰ ਲੈਂਦੇ।
ਪਹਿਲਾਂ ਤਾਂ ਕੰਟੈਕਟ ਨੰਬਰ ਬੋਲ ਦਿਓ ਆਪਣਾ।
98555 70184।
ਇਹ ਬਾਈ ਦਾ ਬਾਈ ਕੰਟੈਕਟ ਨੰਬਰ ਆ, ਬਾਕੀ ਚੱਲ ਰਿਹਾ ਸਕਰੀਨ ਤੇ, ਨੋਟ ਕਰ ਲਓ। ਬਾਈ ਜਿਹੜੀ ਆ ਸਾਹਮਣੇ ਜਰਸੀ ਦਾ ਨਗੀਨਾ ਦੇਖ ਰਿਹਾ, ਕਿੰਨੀ ਉਮਰ ਦਾ ਬਾਈ ਇਹ?
ਇਹਦੀ ਉਮਰ ਹੋਊਗੀ ਵੀਰੇ 9.5 10 ਮਹੀਨੇ ਤਕਰੀਬਨ।
ਠੀਕ ਆ ਬਾਈ।
ਹਾਂ।
ਤੇ ਬਾਈ ਸੀਮਨ ਡਿਟੇਲ ਸਾਰੀ ਮਿਲੂ?
ਯਾਨੀ ਕਿ ਦੋਨੇ ਬੱਚੇ ਫਾਰਮ ਤੋਂ ਹੀ ਲਏ ਵੇ ਆ, ਸੀਮਨ ਡਿਟੇਲ ਆਪਣੇ ਕੋਲ ਸਾਰੀ ਹੈਗੀ, ਉਹਨੇ ਦੱਸੀ।
ਠੀਕ ਠੀਕ ਆ, ਜੇ ਮੰਨ ਕੇ ਚੱਲੋ ਕੋਈ ਸੌਦਾ ਕਰੂਗਾ ਉਹਨੂੰ ਮਿਲ ਜੂ।
ਹਾਂ, ਉਹਨੂੰ ਮਿਲ ਜੂ।
ਠੀਕ ਆ। ਫੇਸ ਬਾਈ ਚੈੱਕ ਕਰੋ, ਅਸਲ ਵਿੱਚ ਅਗਲਾ ਕਹਿ ਦਿੰਦਾ ਹਨਾ ਜਰਸੀ।
ਬਹੁਤ ਚੰਗੀ ਵੱਡੀ ਜਰਸੀ ਪੰਜਾਬ ਵਾਲੀ। ਇਹਦਾ ਮਾਂ ਦਾ ਮਦਰ ਮਿਲਕ ਸੀਗਾ 32 33 ਲੀਟਰ ਸੀ ਬਈ।
ਕਿਆ ਬਾਤ। ਠੀਕ ਆ ਬਾਈ।
ਬਾਕੀ ਝੋਲੀ ਝਾਲੀ ਚੈੱਕ ਕਰਾ ਦੇ ਬੱਚੇ ਦੀ, ਜਮਾ ਟੌਪ ਕਲਾਸ।
ਹੁਣ ਝੋਲੀ ਆਪਾਂ ਚੈੱਕ ਕਰਵਾ ਦਿੰਦੇ ਆ ਬਾਈ। ਮੈਂ ਕਹਿਣਾ ਪਲਿਆ ਪਿਆ ਬੱਚਾ, ਟੀਕੇ ਦੇ ਕਾਬਲ ਹੀ ਆ ਬਾਈ ਹਨਾ।
ਹਾਂ ਬਾਈ, ਬਸ ਉਹ 2-2.5 ਮਹੀਨੇ ਟੀਕੇ ਦੇ ਕਾਬਲ ਆ ਜਮਾ।
ਥਣ ਚੈੱਕ ਕਰੋ, ਗੁਲਾਬੀ ਥਣ ਆ, ਪੂਰੀ ਵਿੱਥੀ ਤੇ ਜਿਹਨੂੰ ਆਪਾਂ ਕਹਿ ਦਈਏ ਥਣ ਲੱਗਿਆ ਵਾ। ਖੋਲਿਓ ਬਾਈ।
HF ਜਿਹੜਾ ਕੱਦ ਕਰ ਜਾਣਾ ਬਾਈ ਬੱਚੀ ਨੇ।
ਸਹੀ ਗੱਲ ਆ। ਅਸਲ ਵਿੱਚ ਗੱਲਾਂ ਕਰਾਉਣੀਆਂ ਜਦੋਂ ਤਿਆਰ ਹੋਈ ਹੈ ਨਾ।
ਹਾਂ, ਨਸਲ ਨਸਲ ਦਾ ਤਾਂ ਅੰਤ ਹੀ ਕੋਈ ਨਹੀਂ।
ਸਹੀ ਗੱਲ ਆ, ਨਸਲ ਦਾ ਤਾਂ ਬਾਈ ਕੋਈ ਅੰਤ ਹੀ ਨਹੀਂ। ਬਾਕੀ ਢਾਂਚਾ ਤੁਸੀਂ ਖੁਦ ਚੈੱਕ ਕਰ ਸਕਦੇ ਹੋ।
ਫੀਡ ਦਾ ਹੀ ਬਲੀਆਂ ਵੀ ਉਹ ਲਿੱਸੀ ਲਾਮੀ ਵੱਛੀ ਜਾਂ ਕੋਈ
ਲਿੱਸੀ ਲਾਮੀਆਂ ਨਹੀਂ ਹੈਗੀਆਂ, ਪਲੀਆਂ ਮੈਂ ਬੱਚੇ ਆ ਗਏ, ਪੂਰੇ ਬਰੀਡ ਇੱਕ ਨੰਬਰ ਆ ਗਈ। ਰੱਸੇ ਦਾ ਥੋੜਾ ਜਿਹਾ ਕਰਦੀ ਹੋ ਨਾ।
ਤਲਿਹਾਰਾ ਕਰਕੇ ਤੁਰਦੀਆਂ ਨਹੀਂ ਨਾ, ਖੁੱਲੀਆਂ ਹੀ ਲਈਆਂ ਫਾਰਮ ਐ ਪਤਾ ਹੈ।
ਠੀਕ ਆ ਬਾਈ, ਥੋੜਾ ਧਲਿਆਰੇ ਦਾ ਕਰਕੇ ਬਾਈ ਜ਼ਰੂਰ ਕਰਦੀ ਆ। ਬਾਕੀ ਬਾਈ ਜਿਹੜੇ ਨੂੰ ਪਰਖਾ ਬੰਦੇ ਨੂੰ, ਉਹਨੇ ਤਾਂ ਦੇਖ ਹੀ ਲੈਣੀ ਆ ਵੀ ਚੜਾਈ, ਲੈਗ ਸਕੋਰ ਵਗੈਰਾ ਹਨਾ, ਕਿੰਨਾ ਚੰਗਾ ਕੱਦ ਕਾਠ ਦਾ।
ਆਏ ਮੋੜ ਲਈ, ਤੁਰਨਾ ਨਹੀਂ।
ਕੋਈ ਗੱਲ ਨਹੀਂ ਬਾਈ, ਨਹੀਂ ਤੁਰਨਾ ਦਾ ਚਲੋ ਕੋਈ ਚੱਕਰ ਨਹੀਂਗਾ। ਤੇ ਫੇਸ ਦੇਖੋ ਬਾਈ, ਟੋਆ ਚੈੱਕ ਕਰੋ, ਬੜਾ ਪਿਆਰਾ ਕਰਮ ਵਾਲੀ ਤੇ ਲੈ ਤੋਰਾ ਤਾਰਾ ਇੱਕ ਨੰਬਰ ਆ ਗਿਆ। ਤੇ ਬਾਈ ਮੁੱਲ ਇਹਦਾ ਇਹਨਾਂ ਦਾ ਫਿਰ ਕੀ ਰਹੂ ਜਿਹੜਾ?
ਮੁੱਲ ਵੀਰੇ ਇਹਨਾਂ ਦੋਨਾਂ ਦਾ ਫੋਨ ਤੇ ਹੀ ਕਰਾਂਗੇ।
ਤੇ ਜਾਇਜ਼ ਹੀ ਹੋਊ।
ਹਾਂ, ਮੁੱਲ ਜਾਇਜ਼ ਕਰਾਂਗੇ।
ਠੀਕ ਆ, ਐ ਮੰਨ ਲਓ ਵੀ ਜਿਸ ਹਿਸਾਬ ਦੇ ਬੱਚੇ ਆ ਉਹ ਜਿਹਾ ਮੁੱਲ ਹੋਊਗਾ ਨਾ।
ਉਹ ਵੀ ਇਹੀ ਮੁੱਲ ਹੋਊਗਾ ਬਈ।
ਠੀਕ ਆ ਬਾਈ। ਤੇ ਉਮਰ ਬਾਈ ਛੋਟੀ ਆ, ਉਸ ਹਿਸਾਬ ਨਾਲ ਅੰਦਾਜ਼ਾ ਲਾ ਲਓ, ਟੀਕੇ ਦੇ ਕਾਬਲ ਆ ਗਿਆ ਬੱਚਾ, ਥਣਾਂ ਦੀ ਕੁਆਲਿਟੀ ਇੱਕ ਨੰਬਰ ਆ ਗਈ ਤੇ ਪਿਓਰ ਜਿਹਨੂੰ ਆਪਾਂ ਕਹਦੇ ਜਰਸੀ ਆ ਗਈ।
ਥਣਾਂ ਦੀ ਬਹੁਤ ਸਾਫ ਆ ਬਈ। ਪਿਓਰ ਜਰਸੀ ਆ ਬਈ, ਉਹ ਜੋ ਕ੍ਰੋਸ ਪਾ ਨਹੀਂਗਾ।
ਸਹੀ ਗੱਲ ਆ, ਕੋਈ ਬੰਦਾ ਇਹ ਨਹੀਂ ਹੈਗਾ ਵੀ ਕ੍ਰਾਸ ਪਣ ਮੰਨੋ ਇਹਨੂੰ।
ਇਹ ਤਾਂ ਬਈ ਉਹਨਾਂ ਨੇ ਵੇਚਦੇ ਆ, ਕੋਈ ਉਹਨਾਂ ਦੀ ਸੈਟਿੰਗ ਕਰਨੀ ਸੀਗੀ ਫਾਰਮ ਦੀ ਆਪਦੇ ਐਸ ਮਿਸਤਰੀ ਲੱਗੇ ਹੋਏ ਸੀਗੇ ਤਾਂ ਵੇਚੇ ਨਹੀਂ, ਵੇਚਣ ਵਾਲੇ ਇਹੋ ਜਿਹਾ ਕੌਣ ਵੇਚਦਾ ਬਈ।
ਕਿਹੜਾ ਘਰੋਂ ਕੱਢਦਾ ਹਨਾ ਇਹੋ ਜਿਹੇ ਨਗੀਨੇ?
ਸਹੀ ਗੱਲ ਆ, ਇਹੋ ਜਿਹੇ ਬੱਚੇ ਘਰੋਂ ਕੌਣ ਕੱਢਦਾ ਹਨਾ।
ਨਹੀਂ ਕੱਢਦਾ ਵੀ ਆਹ ਬੱਚੀ ਵੀ।
ਤੇ ਅੱਗੇ ਤੁਹਾਨੂੰ ਦਿਖਾਉਣੇ ਆ ਬਾਈ 2 ਨੰਬਰ ਤੇ HF ਦਾ ਡਾਇਮੰਡ ਪੀਸ ਹੈ ਨਾ।
ਹਾਂ ਬਈ।
ਫੇਸ ਦੇਖੋ ਯਾਰ ਪਹਿਲਾਂ ਲੈ ਬਾਈ, ਮੈਂ ਕਹਣਾ ਯਾਰ ਕਬੂਤਰ ਦਾ ਬੱਚਾ ਆ ਗਿਆ, ਮੰਗ ਵਾਲੀਆਂ ਮਿਲਦੇ ਬਹੁਤ ਘੱਟ ਆ,
ਇਹ ਸੂਸ ਬੜਾ ਪਿਆਰਾ ਬਈ ਬੱਚੇ ਬਹੁਤ। ਇਹ ਤਾਂ ਬਈ ਪੈਸਿਆਂ ਨੂੰ ਵੀ ਨਹੀਂ ਚੀਜ਼ਾਂ ਮਿਲਦੀਆਂ ਹੁਣ, ਉਹ ਲੋਕ ਲੱਖਾਂ ਰੁਪਈਆ ਚੱਕੀ ਫਿਰਦੇ ਤਾਂ ਵੀ ਨਹੀਂ ਦਿੰਦਾ ਕੋਈ।
ਨਹੀਂ ਮਿਲਦੀਆਂ ਬਾਈ, ਸਹੀ ਗੱਲ ਆ, ਕਿਉਂਕਿ ਨਹੀਂ ਦਿੰਦਾ ਬਾਈ, ਸਹੀ ਗੱਲ ਆ। ਲੈ ਥਣਾ।
ਇਹਦਾ ਚੱਲ ਉਹਨਾਂ ਦੀ ਕੋਈ ਮਜਬੂਰੀ ਬਣ ਗਈ, ਬੰਦੇ ਨੇ ਵੇਚਤੀਆਂ ਬੱਚੀਆਂ।
ਬਾਕੀ ਨਾ ਕੁਆਲਿਟੀ ਬੋਲਦੀ ਆ ਬੱਚੇ ਦੀ ਹਨਾ।
ਕੁਆਲਿਟੀ ਕੁਆਲਿਟੀ ਤਾਂ ਬਾਹਲੀ ਨਹੀਂ ਚੰਗੀ ਹੈ।
ਇਹ ਨਹੀਂ ਹੈਗਾ ਬਾਈ ਤੁਸੀਂ ਮੰਨੋਗੇ ਵੀ ਬਰੀਡ ਦੇਖੋ ਪਹਿਲਾਂ ਤਾਂ ਬੱਚੇ ਦਾ ਮੂੰਹ ਦੇਖੋ ਜਮਾ ਨਿੱਕਾ ਜਿਹਾ, ਕੰਨ ਛੋਟਾ ਆ ਗਿਆ, ਇਹ ਨਹੀਂ ਹੈਗਾ ਵੀ ਕ੍ਰੋਸ ਚ ਆ ਗਿਆ ਕਿ ਨਹੀਂ ਬਾਈ।
ਜਮਾ ਛੋਟਾ ਬਈ ਕੰਨ। ਨਾ ਨਾ ਪੂਰਾ ਵੀ ਨਹੀਂ, ਕ੍ਰੋਸ ਤਾਂ 1% ਵੀ ਹੈ ਨਹੀਂ ਬੱਚੀਆਂ 'ਚ।
ਸਹੀ ਗੱਲ ਆ ਬਾਈ, ਬਰੀਡ ਚੈੱਕ ਕਰੋ ਬੱਚੇ ਦੀ, ਖੜਨੀ ਖੜਨੀ।
ਇਹਦੀ ਮਾਂ ਦਾ ਦੁੱਧ ਸੀ 42 43 ਲੀਟਰ ਦਾ ਬਈ।
ਠੀਕ ਹੈ ਬਾਈ।
ਉਹਨਾਂ ਕੋਲੇ ਬੰਦਿਆਂ ਕੋਲੇ ਹੁਣ ਸੂਣ ਵਾਲੀ ਸੀ। ਹਾਂਜੀ।
ਇਹਨੂੰ ਵੀ ਖੋਲ ਦੋ ਬਾਈ, ਤੋਰ ਦੋ ਖੋਲ ਕੇ। ਰੰਗ ਰੂਪ ਬਾਈ ਕਾਦਾਂ ਪੱਖੋਂ ਤਾਂ ਮੈਂ ਕਹਿਣਾ ਦੋਵੇਂ ਬਾਈ ਭੈਣਾਂ ਹਨਾ ਜਮਾ।
ਜਮਾ ਦੇਣਾ ਵੀ ਆਪਾਂ ਜੋੜਾ ਹੀ ਆ ਬਈ, ਅੱਡੋ ਅੱਡ ਨਹੀਂ।
ਠੀਕ ਆ, ਦੇਣਾ ਵੀ ਬਾਈ ਕਹਿੰਦਾ ਬਾਈ ਜੋੜਾ ਹੀ ਆ।
ਲਿਆ ਵੀ ਇੱਕੋ ਫਾਰਮ ਚੋਂ ਜੋੜਾ, ਦੇਣਾ ਵੀ ਇਕੱਠਾ ਹੀ ਆ।
ਤੇ ਪਲੀ ਵੀ ਦੇਖੋ, ਚੜਾਈ ਚੜੂਈ ਬਾਈ ਬੱਚੇ ਦੀ ਚੈੱਕ ਕਰੋ ਫੁੱਲ ਆ। ਬਾਕੀ ਥਣ ਵੀ ਚਾਰ ਮਿਲਣਗੇ, ਕੋਈ ਫੋੜ ਸਾਂਗ ਨਹੀਂ। ਮੈਂ ਕਹਿਣਾ ਯਾਰ ਡਾਇਮੰਡ ਪੀਸ ਆ ਬਾਈ।
ਜਮਾ ਡਾਇਮੰਡ ਪੀਸ।
ਬਰੀਡ ਵੀ ਚੈੱਕ ਕਰ ਸਕਦੇ ਹੋ, ਸੈਨਗਾ ਨਾ ਚਮਕਾਂ ਦੋਵਾਂ ਤੇ ਖੜੇ, ਜੇ ਘਰੇ ਵੀ ਖੜਾਈਆਂ ਤੁਸੀਂ ਸੋਹਣੀਆਂ ਲੱਗਣਗੀਆਂ।
ਸੋਹਣੀਆਂ ਲੱਗਣੀਆਂ ਬਈ।
ਤੇ ਮੁੱਲ ਬਾਈ ਕਹਿੰਦਾ ਦੋਵਾਂ ਦੇ ਬਾਈ ਫੋਨ ਤੇ ਕਰਾਂਗੇ ਤੇ ਮੁੱਲ ਹੋਣਗੇ ਜਿਹੜੇ ਜਾਇਜ਼ ਹੋਣਗੇ।
ਮੁੱਲ ਜਾਇਜ਼ ਹੋਣਗੇ ਬਈ, ਐਵੇਂ ਕੋਈ ਭਗਾਈ ਵਾਲਾ ਵੀ ਨਾ ਫੋਨ ਲਾਵੇ ਹਨਾ। ਰੁਪਈਆ ਲਾਉਣਾ ਹੁੰਦਾ ਅਗਲੇ ਨੇ 20-25 ਹਜ਼ਾਰ, ਐਵੇਂ ਫੋਨ ਲਾਈ ਜਾਂਦੇ ਨੇ ਵੇਖ ਕੇ ਨਾ।
ਇੱਕ ਗੱਲ ਹੋਰ ਆ ਬਾਈ, ਕਿਉਂਕਿ ਜੇ ਇਹ ਡਾਇਮੰਡ ਪੀਸ ਹੈ ਦੇਖਣ ਨੂੰ ਚੰਗੇ ਆ ਨਾ, ਮੰਨ ਕੇ ਚੱਲੋ ਵੀ ਹਰੇਕ ਦੇ ਦਿਲ।
ਹਾਂ, ਬਾਕੀ ਵੀ ਆਪ ਚੰਗੀ ਰਕਮ ਲਾ ਕੇ ਖਰੀਦੀਆਂ ਵੀ ਹਨਾ, ਇਹੋ ਜਿਹਾ ਕੋਈ ਨਹੀਂ ਦਿੰਦਾ, ਕੋਈ ਵੀ ਨਹੀਂ ਦਿੰਦਾ
ਸਹੀ ਗੱਲ ਆ ਬਾਈ, ਕਿਉਂਕਿ ਜੇ ਬੰਦੇ ਨੇ ਕਿਸੇ ਨੇ ਬਰੀਡ ਤੇ ਕੰਮ ਕਰਨਾ ਤਾਂ ਮੈਂ ਕਹਿਣਾ ਵੀ
ਬਈ। 10 ਸਾਲਾਂ ਚ ਇਹੋ ਜਿਹੀ ਬਰੀਡ ਤਿਆਰ ਹੁੰਦੀ ਆ, ਇਹਨਾਂ ਨੂੰ ਤਿਆਰ ਕੀਤੀ ਕਰਾਈ ਮਿਲਦੀ ਹੈ।
ਸਹੀ ਗੱਲ ਆ। ਲੈ ਮੂੰਹ ਦੇਖੋ ਬਾਈ ਪਹਿਲਾਂ ਤਾਂ ਮੈਂ ਕਹਿਣਾ ਯਾਰ ਜੀ ਨਹੀਂ ਕਰਦਾ ਵੀ ਕੈਮਰਾ ਇਹਨਾਂ ਤੋਂ ਪਾਸੇ ਲੈ ਜਾ ਹਨਾ, ਇੰਨੀ ਚੰਗੀ ਚੀਜ਼ ਆ ਗਈ।
ਨਹੀਂ ਕਰਦਾ ਬਈ, ਸਹੀ ਗੱਲ।
ਤੇ ਬਾਕੀ ਬਾਈ ਐ ਮੰਨ ਲਓ ਵੀ ਦੋਨੇ ਹੀ ਬਾਈ ਕਹਿਣਾ ਇਕੱਠੀ ਦੇਵਾਂ।
ਹਾਂ, ਆਪਾਂ ਦੇਣਾ ਬਈ ਜੋੜਾ ਇਕੱਠਾ ਹੀ ਦੇਣਾ, ਅੱਡੋ ਅੱਡ ਨਹੀਂ, ਨਿਖੇੜ ਕੇ ਨਹੀਂ ਦੇਣੀਆਂ।
ਠੀਕ ਆ, ਇਕੱਠੀਆਂ ਹੀ ਆਈਆਂ ਇਕੱਠੀਆਂ ਹੀ ਜਾਣੀਆਂ।
ਇਕੱਠੀਆਂ ਹੀ ਲਈਆਂ, ਇਕੱਠੀਆਂ ਹੀ ਫਾਰਮ ਚ ਦੇਣੀਆਂ, ਇਕੱਠੀਆਂ ਹੀ ਦੇਣੀਆਂ। ਹਾਂ ਬਈ।
ਠੀਕ ਆ ਬਾਈ। ਤੇ ਅੱਗੇ ਬਾਈ ਆ ਗਈ 3 ਨੰਬਰ ਤੇ ਵੈੜ, ਕਿਹੜਾ ਸੂਆ ਬਾਈ ਇਹ?
ਇਹ ਬਈ ਤੀਜਾ ਸੂਆ ਸੂਗੀ।
ਕਿੰਨੇ ਟਾਈਮ ਦੀ ਬਾਈ ਚੈੱਕ ਪਾਸ ਆ?
ਇਹ 4.5 ਮਹੀਨੇ ਦੀ ਗੱਭਣ ਆ ਬਈ।
4.5 ਮਹੀਨਿਆਂ ਦੀ ਚੈੱਕ ਪਾਸ ਆ।
ਹਾਂਜੀ ਬਈ।
ਕਿੰਨਾ ਦੁੱਧ ਆ ਬਾਈ ਹੁਣ?
ਦੁੱਧ ਬਈ 10 ਕਿਲੋ, ਆਪਾਂ 9 ਕਿਲੋ ਕਹਿ ਕੇ ਦੇਣਾ ਹੈ।
ਊਂ ਠੰਡੀ ਸੀਲ ਆ, ਚਵਾਈ ਕਿਵੇਂ ਲੱਗੀ ਆ?
ਜਮਾਂ ਠੰਡੀ ਹੈ ਬਈ, ਜਿਵੇਂ ਮਰਜ਼ੀ। ਚੁਆਈ ਬਹੁਤ ਚੰਗੀ ਹੈ ਬਈ, ਥਣ ਥੁਣ ਬਹੁਤ ਚੰਗਾ ਲੈ,
ਚਵਾਈ 1 ਨੰਬਰ ਆ, ਠੰਡੀ ਸੀਲ ਫੁੱਲ ਆ। ਥਣ ਦੇਖੋ ਬਾਈ, ਬਹੁਤ ਸੋਹਣਾ ਥਣ ਆ, ਪੂਰੀ ਕੁਆਲਿਟੀ ਵਾਲਾ ਥਣ ਆ, ਕੱਲਾ ਕੱਲਾ ਥਣ ਆ। ਬਾਕੀ ਕੱਦ ਵਿੱਡ ਵਾਲੀ ਆ, ਚੰਗੀ ਆ ਬਾਈ, ਬਰੀਡ ਗਰਮੀਆਂ ਦਾ ਤੋਹਫਾ।
ਚਮਕ ਚੁੰਕ ਬਹੁਤ ਆ ਬੈਠਦੀ ਵੀ, ਪਲੀ ਪੁਲੀ ਇਹ ਵੀ ਚੰਗੀ ਹੈ।
ਬਾਕੀ ਪਲੀ ਪੁਲੀ ਵੀ ਚੰਗੀ ਆ। ਇੱਕ ਬਾਈ ਗੱਲ ਹੋਰ ਹੋਊਗੀ, ਫੈਟ ਵੀ ਚੰਗੀ ਆਉਂਦੀ ਹੋਊ।
ਫੈਟ ਬਹੁਤ ਚੰਗੀ ਹੁੰਦੀ ਹੈ ਬਈ, ਕ੍ਰੋਸ ਬਣ ਆ ਗਿਆ ਥੋੜੇ
ਤੇ ਬਾਈ ਬਣਦੀ ਕਿਵੇਂ ਆ ਸ਼ਾਮ ਤੱਕ ਫਿਰ ਤਿਆਰ?
ਥਾਮ ਨੂੰ ਚੰਗੀ ਬਣ ਜਾਂਦੀ ਹੈ, ਬਹੁਤ ਚੰਗੀ ਬਣਦੀ ਹੈ। ਇਹਦਾ ਟਾਈਮ ਵੀ 12 ਕੁ ਵਜੇ ਹੋਣਗੇ ਤਕਰੀਬਨ।
ਬਾਕੀ ਬਾਈ ਦੀ ਬਾਈ ਚੈੱਕ ਕਰਵਾਈ ਵੀ ਆ, ਤੁਸੀਂ ਤਸੱਲੀ ਕਰਨੀ ਚਾਹੁੰਦੇ ਹੋ ਤਾਂ ਕਰ ਸਕਦੇ ਹੋ ਕਿ ਨਹੀਂ ਬਾਈ?
ਹਾਂ ਬਈ, ਆਪਦੀ ਤਸੱਲੀ ਕਰਵਾ ਕੇ ਆਪਣੇ ਘਰੋਂ ਤਸੱਲੀ ਅਗਲੇ ਕਰ।
ਤੇ ਮੁੱਲ ਬਾਈ ਇਹਦਾ ਫਿਰ ਦੱਸਿਆ ਜਾਊਗਾ ਕਿ ਫੋਨ ਤੇ?
ਹਾਂ ਬਈ, ਇਹਦਾ ਦੱਸ ਦੇ, ਇਹਦਾ 45,000 ਰੁਪਏ।
ਇਹਦਾ ਕੀ 45,000 ਦੀ।
ਹਾਂਜੀ, ਰੇਟ ਜਾਇਜ਼ ਹੀ ਹੈ ਜਮਾਂ,
ਚੱਕੋ ਬਾਈ, ਟੋਟਲੀ ਬਾਈ 45,000 ਦੀ ਬਾਈ ਕਹਿੰਦਾ ਤੁਹਾਨੂੰ ਦੇ ਦੇਣੀ ਆ। ਮੁੱਲ ਬਾਈ ਦੇ ਅੱਗੇ ਵੀ ਜਾਇਜ਼ ਹੀ ਹੁੰਦੇ ਆ ਤੇ ਸੋੜ ਸੱਪਾ ਬਾਈ ਕਹਿੰਦਾ ਆਪਾਂ ਕਰ ਦਿਆਂਗੇ।
ਮਾੜਾ ਮੋਟਾ ਛੋੜ ਛੱਪਾ ਉਹ 'ਚ ਵੀ ਕਰ ਦਾਂਗੇ। ਠੰਡੀ ਠੁੰਡੀ ਪੂਰੀ ਆ ਬਈ, ਆਏ ਨੀ ਮਰਜੀ।
ਕਿਆ ਬਾਤ ਆ ਬਾਈ, ਠੰਡੀ ਸੀਲ ਦੇਖੋ ਕਰਮ ਵਾਲੀ ਫੁੱਲ। ਤੇ
ਸੱਜਰ ਦਾ ਦੁੱਧ ਵੀ 24-25 ਲੀਟਰ ਦਾ ਬਈ ਇਹਦਾ।
ਠੀਕ ਹੈ ਬਾਈ, ਕਿਉਂਕਿ ਬਾਕੀ ਝੋਲੀ ਦੱਸਦੀ ਆ ਲੇਵੇ ਦੀ ਬਾਲੀ ਚੰਗੀ ਆ ਨਾ, ਬੜਾ ਕਮਾਲ ਆ, ਸਹੀ ਗੱਲ ਆ।
ਹਾਂਜੀ, ਝੋਲੀ ਦੱਸਦੀ ਆ ਬੈਠ ਦੀ ਕਿੰਨੀ ਬਹੁਤ ਖੁੱਲੀ ਝੋਲੀ ਦੀ ਆ ਬਈ।
ਤੇ ਦੁੱਧ ਵਾਲੀ ਨਾੜ ਵਗੈਰਾ ਵੀ ਚੈੱਕ ਕਰ ਸਕਦੇ ਹੋ, ਹੱਥੀ ਚੋਲਿਓ ਬਾਈ ਮਸ਼ੀਨ ਤੇ।
ਹੱਥੀ ਝੋਲੇ, ਮਸ਼ੀਨ ਤੇ ਝੋਲੇ, ਕੋਈ ਚੱਕਰ ਨਹੀਂ, ਹਿੱਲਣ ਹੁੱਲਣ ਵਾਲੀ ਤਾਂ ਜਮਾ।
ਸਹੀ ਗੱਲ ਆ ਬਾਈ।
ਤੇ ਨਗ ਸੀਗੇ ਵੀਰ ਕੋਲੇ ਬਾਈ ਤਿੰਨ, ਆਪਾਂ ਤਿੰਨੇ ਹੀ ਦਿਖਾਤੇ। ਜੇ ਕਿਸੇ ਵੀ ਵੀਰ ਨੂੰ ਨਾ ਕੋਈ ਵੀ ਪਸੰਦ ਆਉਂਦਾ, ਬਾਈ ਨਾਲ ਕੰਟੈਕਟ ਕਰਕੇ ਖਰੀਦ ਸਕਦੇ ਹੋ। ਵੀਡੀਓ ਨੂੰ ਵੇਖਣ ਲਈ ਧੰਨਵਾਦ ਜੀ।